ਵੱਡੀ ਖਬਰ ਭਾਨਾ ਸਿੱਧੂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ ਭਾਨਾ ਸਿੱਧੂ ਨੂੰ ਲੈ ਕੇ ਅੱਜ ਪਟਿਆਲਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ ਅਤੇ ਉੱਥੇ ਹੀ ਜਗਤਾਰ ਸਿੰਘ ਹਵਾਰਾ ਦੇ ਪਿਤਾ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਆਏ ਨੇ ਤੇ ਟੋਲ ਪਲਾਜ਼ੇ ਵੀ ਬੰਦ ਕੀਤੇ ਗਏ, ਤੇ ਜਿਸ ਨੂੰ ਲੈ ਕੇ ਸਰਕਾਰਾਂ ਤੇ ਤਿੱਖੇ ਨਿਸ਼ਾਨੇ ਵੀ ਸਾਧੇ ਨੇ ਤੇ ਉਹਨਾਂ ਨੇ ਕਿਹਾ ਕਿ ਸ਼ਰੇਆਮ ਭਾਨਾ ਸਿੱਧੂ ਦੇ ਨਾਲ ਧੱਕੇਸ਼ਾਹੀ ਹੋ ਰਹੀ ਹੈ। ਅਜਿਹੇ ਜਿਹੜੇ ਬਿਆਨ ਉਹਨਾਂ ਦੇ ਵੱਲੋਂ ਦਿੱਤੇ ਗਏ ਨੇ, ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਜਗਤਾਰ ਸਿੰਘ ਹਵਾਰਾ ਦੇ ਪਿਤਾ ਦਾ ਹੋਰ ਕੀ ਕਹਿਣਾ ਹੈ।
ਅੱਜ ਦਾ ਜਿਹੜਾ ਸ਼ਾਰਟ ਟਾਈਮ ਤੇ ਕਾਲ ਦਿੱਤੀ ਗਈ ਹੈ ਸੰਗਤਾਂ ਨੂੰ ਕਿਸਾਨ ਜਥੇਬੰਦੀਆਂ ਵੱਲੋਂ, ਖਾਸ ਕਰਕੇ ਭਾਨਾ ਸਿੱਧੂ ਜਿਹੜਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਸੀ, ਪੰਜਾਬ ਤੋਂ ਬੇਰੁਜ਼ਗਾਰ ਜਿਹੜੇ ਸਾਡੇ ਨੌਜਵਾਨ ਹੈ ਉਹ ਸਰਕਾਰ ਦੀ ਮਾੜੀ ਨੀਤੀਆਂ ਕਰਕੇ ਵਿਦੇਸ਼ਾਂ 'ਚ ਜਾਣ ਵਾਸਤੇ ਮਜਬੂਰ ਹੋ ਰਹੇ ਹੈ। ਸੋ ਏਜੰਟ ਜਿਹੜੇ ਉਹਨਾਂ ਨੂੰ ਭੇਜਣ ਦਾ ਲਾਰਾ ਲਾਉਂਦੇ ਸੀ, ਬਹੁਤ ਠੱਗੀ ਮਾਰਦੇ ਸੀ, ਉਹਨਾਂ ਨੂੰ ਪੈਸਾ ਵੀ ਲੈ ਲੈਣਾ, ਉਹਨਾਂ ਨੂੰ ਬਾਹਰ ਵੀ ਨਾ ਭੇਜਣਾ। ਜਿਹੜੇ ਇਸ ਤਰ੍ਹਾਂ ਦੇ ਕੇਸ ਸੀ, ਫੇਰ ਕੋਈ ਜਿਹੜੇ ਆਪ 'ਚ ਮਾਲਕ ਤੀਵੀਂ ਦੇ ਮਤਭੇਦ ਹੈ ਉਹਨਾਂ ਨੂੰ ਉਹ ਸੋਲਵ ਕਰਦਾ ਸੀ। ਸੋ ਇਸ ਤਰ੍ਹਾਂ ਦੇ ਇੱਕ ਸਮਾਜ ਸੁਧਾਰ ਕਾਰਜ ਕਰਦਾ ਸੀ ਭਾਨਾ ਸਿੱਧੂ, ਪਰ ਸਰਕਾਰ ਨੂੰ ਉਹ ਰਾਸ ਨਹੀਂ ਆਇਆ, ਕਿਉਂਕਿ ਸਰਕਾਰ ਕਰੋੜਾਂ ਰੁਪਈਆ ਉਹਨਾਂ ਏਜੰਟਾਂ ਤੋਂ ਲੈ ਰਹੀ ਹੈ ਜਿਹੜੇ ਗਲਤ ਤਰੀਕੇ ਨਾਲ ਬੱਚਿਆਂ ਨੂੰ ਗੁੰਮਰਾਹ ਕਰ ਰਹੇ ਹੈ। ਸੋ ਭਾਨੇ ਸਿੱਧੂ ਤੇ ਲੁਧਿਆਣੇ ਕੇਸ ਪਾਇਆ ਗਿਆ ਜੋ ਸਰਾਸਰ ਗਲਤ ਹੈ। ਜਿਸ ਏਜੰਟ ਤੋਂ ਇੱਕ ਕਰੋੜ ਪੰਦਰਾਂ ਲੱਖ ਰੁਪਈਆ ਉਹ ਵਾਪਸ ਕਰਾ ਰਿਹਾ ਸੀ ਉਸ ਪਾਰਟੀ ਦਾ, ਉਸ ਤੋਂ ਦਸ ਹਜ਼ਾਰ ਰੁਪਈਆ ਰਿਸ਼ਵਤ ਮੰਗਣ ਦੀ ਉਸ ਤੇ ਦੋਸ਼ ਲਾਇਆ, ਉਸ ਤੇ ਪਰਚਾ ਦਰਜ ਕਰਿਆ। ਪਰਚਾ ਦਰਜ ਕਰਕੇ ਉਹਨੂੰ ਰਿਮਾਂਡ ਲੈ ਕੇ ਜੇਲ੍ਹ ਭੇਜਿਆ ਗਿਆ, ਉਸ ਤੇ ਤਸ਼ੱਦਦ ਕੀਤਾ ਗਿਆ। ਦੇਖੋ, ਜਿਹੜਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ, ਭਾਨੇ ਸਿੱਧੂ ਤੇ ਤੀਜੇ ਦਰਜੇ ਦਾ ਤਸ਼ੱਦਦ ਕੀਤਾ ਗਿਆ। ਸੋ ਹੁਣ ਜਦੋਂ ਜ਼ਮਾਨਤ ਤੇ ਉਸ ਕੇਸ 'ਚ ਉਹਨੂੰ ਜ਼ਮਾਨਤ ਮਿਲ ਰਹੀ ਸੀ, ਬਾਹਰ ਆ ਰਿਹਾ ਸੀ, ਪਟਿਆਲੇ ਇੱਕ ਹੋਰ ਕੇਸ ਉਸ ਤੇ ਪਾਇਆ ਗਿਆ। ਕੇਸ ਦੇਖੋ ਸਰਕਾਰ ਦਾ, ਮੈਂ ਕਹਿੰਦਾ ਕਿਸ ਤਰ੍ਹਾਂ ਦਾ ਸਟੇਟਸ ਹੈ ਸਰਕਾਰ ਦਾ, ਕਿੰਨੀ ਨੀਵੇਂ ਪੱਧਰ ਤੇ ਸਰਕਾਰ ਉਤਰ ਆਈ ਕਿ ਦਸ ਇੱਕ ਦੀ ਬੀਬੀ ਦੀ ਕਿਸੇ ਦੀ ਚੈਨੀ ਤੋੜਨ ਦਾ ਕੇਸ ਉਸ ਤੇ ਦਰਜ ਕੀਤਾ ਗਿਆ, ਜੋ ਸਰਾਸਰ ਗਲਤ ਹੈ। ਨਾ ਭਾਨਾ ਸਿੱਧੂ ਇਸ ਤਰ੍ਹਾਂ ਦੀ ਵਿੱਤੀ ਦਾ ਮਾਲਕ ਹੈ। ਸੋ ਉਸ ਤੇ ਕੇਸ ਪਾ ਕੇ ਹੁਣ ਇੱਕ ਕੇਸ ਅਬੋਹਰ ਦਾ ਪਾਇਆ ਗਿਆ। ਸੋ ਉਹਨਾਂ ਨੂੰ ਜਿਹੜਾ ਕੋਈ ਪੰਜਾਬ ਦੀ ਗੱਲ ਕਰਦਾ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ, ਭਾਵੇਂ ਭਾਨਾ ਸਿੱਧੂ ਹੈ, ਭਾਵੇਂ ਭਾਈ ਅੰਮ੍ਰਿਤਪਾਲ ਸਿੰਘ ਹੈ ਜਾਂ ਜਥੇਦਾਰ ਜਗਤਾਰ ਸਿੰਘ ਹਵਾਰਾ, ਪੰਜਾਬ ਦੇ ਹੁੰਦੇ ਜ਼ੁਲਮ ਨੂੰ ਰੋਕਣ ਵਾਸਤੇ ਉਹ ਐਕਸ਼ਨ ਕਰਦੇ ਹੈ, ਉਹਨਾਂ ਨੂੰ ਸਰਕਾਰਾਂ ਜੇਲ੍ਹਾਂ ਪਿੱਛੇ ਧੱਕਦੀਆਂ। ਸੋ ਅੱਜ ਜਿਹੜਾ ਭਾਨੇ ਸਿੱਧੂ ਨੂੰ ਨਜਾਇਜ਼ ਕੇਸ ਪਾ ਕੇ ਹਿਰਾਸਤ ਰੱਖਿਆ ਗਿਆ, ਉਹਦੇ ਖਿਲਾਫ ਸੰਗਤਾਂ ਜਾਗਰੂਕ ਹੋਈਆਂ।
ਕਿਸਾਨ ਜਥੇਬੰਦੀਆਂ ਨੇ ਕਾਲ ਦਿੱਤੀ ਹੈ, ਟੋਲ ਪਲਾਜ਼ਾ ਦੋ ਘੰਟੇ ਵਾਸਤੇ ਫ੍ਰੀ ਕੀਤਾ। ਇਹ ਸਰਕਾਰ ਨੂੰ ਇੱਕ ਸੰਕੇਤ ਹੈ ਵੀ ਜਿਹੜਾ ਵੀ ਕੋਈ ਪੰਜਾਬ ਇਸ ਤਰ੍ਹਾਂ ਦਾ ਧੱਕਾ ਕਰੇਗਾ, ਉਹਦੇ ਖਿਲਾਫ ਪਬਲਿਕ ਹੈ। ਸੋ ਅੱਜ ਦੀ ਮੈਂ ਪੰਜਾਬ ਦੀ ਜਿਹੜੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਉਹਨੂੰ ਇੱਕ ਸੁਨੇਹਾ ਜ਼ਰੂਰ ਦੇਣਾ ਚਾਹੁੰਦਾ ਕਿ ਜੋ ਸਰਕਾਰ ਦਾ ਫਰਜ਼ ਬਣਦਾ, ਸਰਕਾਰ ਦੀ ਡਿਊਟੀਆਂ ਬਣਦੀਆਂ, ਕਿਉਂਕਿ ਸਰਕਾਰ ਲੋਕਾਂ ਵੱਲੋਂ ਚੁਣੀ ਜਾਂਦੀ ਹੈ, ਲੋਕਾਂ ਵਾਸਤੇ ਬਣਦੀ ਹੈ। ਸੋ ਉਹਨਾਂ ਨੂੰ ਜਨਤਾ ਦੇ ਕੰਮ ਕਰਨੇ ਚਾਹੀਦੇ, ਇੱਥੇ ਰੁਜ਼ਗਾਰ ਦੇਣਾ ਚਾਹੀਦਾ, ਡਿਵੈਲਪਮੈਂਟ ਕਰਨੀ ਚਾਹੀਦੀ ਹੈ। ਪੰਜਾਬ ਨਾਲ ਜਿਹੜੇ ਧੱਕੇ ਹੋ ਰਹੇ ਆ, ਭਾਵੇਂ ਅੱਜ ਚੰਡੀਗੜ੍ਹ ਪੰਜਾਬ ਤੋਂ ਖੋਹ ਕੇ ਖੋਹਿਆ ਜਾ ਰਿਹਾ, ਪੰਜਾਬ ਨੂੰ ਇੱਕ ਰਾਜਧਾਨੀ ਤੋਂ ਲਾਵਾਰਸ ਕੀਤਾ ਜਾ ਰਿਹਾ, ਉਸ ਦੇ ਖਿਲਾਫ ਨਹੀਂ ਬੋਲ ਰਿਹਾ। ਬੀਐਮਬੀ ਬੋਰਡ ਜਿਹੜਾ ਭਾਖੜਾ ਮੈਨੇਜਮੈਂਟ ਬੋਰਡ ਹੈ, ਉਸ ਚੋਂ ਪੰਜਾਬ ਦੀ ਮੈਂਬਰਸ਼ਿਪ ਜਿਹੜੀ ਉਹ ਖਤਮ ਕਰਤੀ, ਪਰੰਤੂ ਇਹ ਸਰਕਾਰ ਕੋਈ ਬੋਲ ਨਹੀਂ ਰਹੀ। ਸੋ ਇਸ ਤਰ੍ਹਾਂ ਕਰਕੇ ਜਿਹੜੇ ਪੰਜਾਬ ਦੇ ਮੁੱਦਿਆਂ ਤੇ ਤਾਂ ਇਹ ਬਿਲਕੁਲ ਬੋਲ ਨਹੀਂ ਰਹੇ, ਜਿਹੜਾ ਪੰਜਾਬ ਦੇ ਹੱਕਾਂ ਦੀ ਮੁੱਦਿਆਂ ਦੀ ਗੱਲ ਕਰਦਾ ਉਹਨੂੰ ਕੇਸ ਪਾ ਕੇ ਇਹ ਪਰੇਸ਼ਾਨ ਕਰਦੇ। ਮੈਂ ਅੱਜ ਦੀ ਗੱਲ ਇੱਕ ਮੀਡੀਆ ਦੇ ਸਾਹਮਣੇ ਹੋਰ, ਜਿਹੜਾ ਇੱਕ ਸਿੱਖ ਦਾ ਫਰਜ਼ ਵੀ ਬਣਦਾ, ਕਿਉਂਕਿ ਸਾਡਾ ਇਤਿਹਾਸ ਇਸ ਚੀਜ਼ ਦਾ ਗਵਾਹ ਹੈ ਵੀ ਜਦੋਂ ਵੀ ਕਦੇ ਵਿਪਤਾ ਪੈਂਦੀ ਹੈ, ਸਿੱਖ ਉਸ ਦੇ ਨਾਲ ਖੜਦਾ। ਮੈਂ ਰਾਤ ਇੰਸਪੈਕਟਰ ਸਦਰ ਨੂੰ ਫੋਨ ਲਾਇਆ, ਮੈਂ ਆਪਣੀ ਜਾਣਕਾਰੀ ਦਿੱਤੀ ਕਿ ਮੈਂ ਜਥੇਦਾਰ ਜਗਤਾਰ ਸਿੰਘ ਹਵਾਰਾ ਦਾ ਬਾਪੂ ਜੀ ਬੋਲਦਾ, ਮੇਰੀ ਇੱਕ ਇੱਛਾ ਕਿ ਸਵੇਰੇ ਮੈਂ ਉਹਨੂੰ ਨਾਸ਼ਤਾ ਕਰਾਵਾਂ, ਦੋ ਪਰੌਂਠੇ ਉਹਨੂੰ ਜਾ ਕੇ ਭਾਨੇ ਸਿੱਧੂ ਨੂੰ ਕਰਾ ਖਿਲਾਵਾਂ। ਉਹਨਾਂ ਨੇ ਮੇਰੇ ਨਾਲ ਵਾਅਦਾ ਕਰਿਆ ਕਿ ਬਜ਼ੁਰਗੋ, ਮੈਂ ਸਵੇਰੇ ਤੁਹਾਨੂੰ ਦੱਸਾਂਗਾ, ਜ਼ਰੂਰ ਤੁਹਾਡੀ ਇਹ ਮੰਗ ਪੂਰੀ ਕਰਾਂਗਾ। ਪਰੰਤੂ ਸਵਾ ਅੱਠ ਵਜੇ ਜਦੋਂ ਮੈਂ ਫੋਨ ਕਰਿਆ ਇੰਸਪੈਕਟਰ ਸਾਹਿਬ ਨੂੰ, ਉਹਨਾਂ ਨੇ ਫੇਰ ਮੈਨੂੰ ਇਹੀ ਕਿਹਾ ਕਿ ਬਜ਼ੁਰਗੋ, ਤੁਹਾਡਾ ਜਿਹੜਾ ਮਸਲਾ ਉਹ ਮੇਰੇ ਧਿਆਨ 'ਚ ਹੈ, ਮੈਂ ਪਹਿਲ ਦੇ ਆਧਾਰ ਤੇ ਜ਼ਰੂਰ ਕਰਾਂਗਾ। ਦੇਖੋ ਕਿੰਨੀ ਉਹ ਹਰਕਤ ਹੈ। ਇੱਕ ਤਾਂ ਉਸ ਤੇ ਤਸ਼ੱਦਦ ਕਰਿਆ ਜਾ ਰਿਹਾ, ਇੱਕ ਸਾਨੂੰ ਕੋਈ ਹੱਕ ਨਹੀਂ ਵੀ ਅਸੀਂ ਉਹਨੂੰ ਦੋ ਰੋਟੀਆਂ ਪ੍ਰਸਾਦੇ ਬਿਨਾਂ ਛਕਾ ਸਕੀਏ। ਦੇਖੋ ਸਰਕਾਰ ਦੀ ਗਲਤ ਨੀਤੀਆਂ, ਇਹ ਸਰਕਾਰ ਇਹਦਾ ਹਾਲ ਉਹੀ ਹੋਣਾ ਜੋ ਪਿਛਲੀ ਪਾਰਟੀਆਂ ਦਾ ਹੋਇਆ, ਕਿਉਂਕਿ ਪੰਜਾਬ ਨੂੰ ਜਿਹਨੇ ਪਿੱਠ ਦਿਖਾਈ ਹੈ, ਭਾਵੇਂ ਉਹ ਪੱਚੀ ਸਾਲ ਦੇ ਰਾਜ ਕਰਨ ਦਾ ਵਾਅਦਾ ਕਰਦਾ ਸੀ, ਉਹ ਅੱਜ ਹਾਸ਼ੀਏ ਤੋਂ ਖਤਮ ਹੋ ਚੁੱਕੇ। ਤਾਂ ਭਗਵੰਤ ਮਾਨ ਨੂੰ ਵੀ ਇਹ ਸੋਚ ਲੈਣਾ ਚਾਹੀਦਾ ਵੀ ਜਿਹੜੇ ਉਹ ਰਸਤੇ ਪਿਆ ਨਾ, ਉਹਦਾ ਰਿਜ਼ਲਟ ਉਹੀ ਨਿਕਲਣਾ। ਇਹਨੂੰ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਚੋਣਾਂ 'ਚ ਇਸ ਦਾ ਰਿਜ਼ਲਟ ਪਤਾ ਲੱਗ ਜਾਣਾ ਵੀ ਕਿੰਨੀ ਜਨਤਾ ਮੇਰੇ ਨਾਲ ਹੈ, ਕਿਉਂਕਿ ਪਿਛਲੀ ਜਿਹੜੀ ਬਾਹਰਲੀ ਸਟੇਟਾਂ 'ਚ ਵਿਧਾਨ ਸਭਾ ਦੀ ਚੋਣਾਂ ਹੋਈਆਂ, ਉਹ 'ਚ ਇਹਨਾਂ ਨੇ ਪੰਜਾਬ ਦਾ ਅਰਬਾਂ ਰੁਪਈਆ ਉੱਥੇ ਪ੍ਰਚਾਰ ਵਾਸਤੇ ਖਰਚ ਕੀਤਾ। ਜਿਹੜਾ ਕੇਜਰੀਵਾਲ ਪ੍ਰਧਾਨ ਮੰਤਰੀ ਬਣਨ ਦੇ ਸੁਪਨੇ ਲੈ ਰਿਹਾ ਸੀ, ਉਹਦੇ ਸੁਪਨੇ ਨਾਕਾਰ ਹੋਏ ਸਾਰੇ, ਕਿਉਂਕਿ ਉੱਥੇ ਇਹ ਇਹਨਾਂ ਦੇ ਕੈਂਡੀਡੇਟ ਆਪਣੀ ਜ਼ਮਾਨਤਾਂ ਵੀ ਨਹੀਂ ਬਚਾ ਸਕੇ। ਕਾਰਨ ਕੀ ਹੈ ਕਿ ਇਹ ਪ੍ਰਚਾਰ ਤਾਂ ਮੀਡੀਆ 'ਚ ਕਰ ਰਹੇ ਹੈ, ਕਰੋੜਾਂ ਰੁਪਈਆ ਖਰਚ ਕੇ ਅਸਲੀਅਤ ਹੈ ਨਹੀਂ। ਅਸਲੀਅਤ ਹੁਣ ਦੇਖਿਆ, ਜਿਹੜਾ ਭਗਵੰਤ ਮਾਨ ਵਾਅਦੇ ਕਰਦਾ ਸੀ ਕਿ ਮੇਰੀ ਸਰਕਾਰ 'ਚ ਕੋਈ ਧਰਨਾ ਨਹੀਂ ਹੋਏਗਾ, ਅੱਜ ਮਜਬੂਰ ਹੋ ਰਹੇ ਹੈ, ਵਿਦਿਆਰਥੀ ਧਰਨੇ ਲਾ ਰਹੇ ਹੈ।
ਧਰਨੇ ਲੱਗ ਰਹੇ ਨੇ।
ਅਸੀਂ
ਆਉਣ ਵਾਲੀ ਰਣਨੀਤੀ ਕੀ ਹੋਊਗੀ ਜੇ ਹੁਣ ਉਹਨੂੰ ਨਹੀਂ ਜ਼ਮਾਨਤ ਮਿਲਦੀ ਅੱਗੇ ਜਾ ਕੇ, ਜਿਵੇਂ ਹੋਰ ਪਰਚੇ ਦਰਜ ਹੋ ਰਹੇ ਨੇ?
ਦੇਖੋ, ਕੱਲ ਨੂੰ ਉਹਦੇ ਪਿੰਡ ਕੋਟ ਦੁੰਨੇ ਸੱਦਿਆ ਗਿਆ ਇਕੱਠ, ਜੋ ਵੀ ਉੱਥੇ ਸੰਗਤਾਂ ਫੈਸਲਾ ਲੈਣਗੀਆਂ ਉਹ ਅਗਲੀ ਰਣਨੀਤੀ। ਠੀਕ ਹੈ।